ਹੁਣ ਉਹ ਕਹਿੰਦਾ ਉਹ ਦੇਖੇ, ਤੁਸੀਂ ਕਹਿੰਦਾ ਉਹ ਦੇਖੇ, ਇਹ ਤਾਂ ਰੁਲ ਗਈ ਵਿੱਚ।
ਦੇਖੋ ਯਾਰ, ਇਹ ਮੁੰਡਾ ਕਹਿੰਦਾ ਮੇਰੀ ਮਾਂ ਮਾੜੀ ਹੈ, ਪਰ ਮੈਂ ਤਾਂ ਛੋਟਾ ਹੁੰਦੇ ਤੋਂ ਇਹ ਸੁਣ ਕੇ ਵੱਡਾ ਹੋਇਆ ਕਿ ਲੱਖ ਮਾਂ-ਬਾਪ ਮਾੜੇ ਹੋਣ, ਉਹਨਾਂ ਨਾਲ ਕਦੀ ਵੀ ਐ ਨਹੀਂ ਕਰੀਦਾ ਜੋ ਇਹ ਬੰਦਾ ਕਰ ਰਿਹਾ। ਘਰ ਦੇ ਗੁਆਂਢੀ ਕਹਿੰਦੇ ਨੇ ਜੀ ਮਾਤਾ ਜੀ ਠੀਕ ਨਹੀਂ ਹੈਗੇ, ਮਾਤਾ ਦੀ ਔਲਾਦ ਕਹਿੰਦੀ ਹੈ ਕਿ ਅਸੀਂ ਹੈਲਪ ਕਰਨੀ ਨਹੀਂ। ਹੁਣ ਇਸ ਬਜ਼ੁਰਗ ਨੂੰ ਤੜਪਣ ਦਈਏ ਜਾਂ ਇਹਦੀ ਹੈਲਪ ਕਰੀਏ, ਇਹ ਤੁਸੀਂ ਦੱਸੋ ਸਾਰੇ ਕਮੈਂਟ ਕਰਕੇ। ਐਸਾ ਕਲਯੁਗ ਆਇਆ ਕਿ ਇੱਕ ਮਾਂ ਬੈਠੀ ਸਾਡੇ ਕੋਲ, ਮੈਂ ਚਲੋ ਕੈਮਰੇ ਮੂਹਰੇ ਨੂੰ ਨਹੀਂ ਲਿਆਉਣਾ ਚਾਹੁੰਦਾ। ਮੈਂ ਉਹਨਾਂ ਦੇ ਬੇਟੇ ਨੂੰ ਫੋਨ ਕੀਤਾ ਕਿ ਤੇਰੀ ਮਾਂ ਦੇ ਗੋਡੇ ਪੈਣੇ ਨੇ, 1,30,000 ਖਰਚਾ, 30,000 ਰੁਪਏ ਤੂੰ ਇਕੱਠਾ ਕਰ ਦੇ ਤੇ 1 ਲੱਖ ਰੁਪਏ ਅਸੀਂ ਕਰ ਦਿੰਦੇ ਆ। ਅੱਗੇ ਉਹਦਾ ਜਵਾਬ ਪਤਾ ਕੀ ਆਇਆ? ਕਹਿੰਦਾ ਮੇਰੀ ਮਾਂ ਦੇ ਮਾੜੇ ਕਰਮ ਨੇ ਜਿਹੜੇ ਉਹ ਭੁਗਤ ਰਹੀ ਹੈ। ਆ ਸੁਣੋ।
ਹੈਲੋ, ਹਾਂਜੀ ਬ੍ਰਦਰ, ਕੀ ਹਾਲ ਹੈ ਜੀ?
ਹਾਂਜੀ
ਮੈਂ ਲੁਧਿਆਣੇ ਤੋਂ Anmol Kwatra ਬੋਲ ਰਿਹਾ।
ਹਾਂਜੀ।
ਬ੍ਰਦਰ, ਤੁਹਾਡੇ ਨਾਲ ਮਦਰ ਮੇਰੇ ਕੋਲ ਬੈਠੇ ਨੇ, ਮਨਜੀਤ ਕੌਰ ਜੀ।
ਅੱਛਾ ਜੀ।
ਇਹਨਾਂ ਦਾ ਨਾ ਆਪਰੇਸ਼ਨ ਹੋਣਾ ਕੋਈ ਗੋਡਿਆਂ ਦੇ।
ਹਾਂਜੀ।
1,30,000 ਖਰਚਾ ਯਾਰ, ਲੱਖ ਰੁਪਏ ਮੈਂ ਕਰ ਦੂੰਗਾ, 30,000 ਤੁਸੀਂ ਕਰ ਦੋਗੇ?
ਤੁਸੀਂ ਇੱਕ ਵਾਰੀ ਮੇਰੇ ਛੋਟੇ ਭਰਾ ਨੂੰ ਫੋਨ ਕਰ ਲਓ ਜੀ, ਇਹ ਉੱਧਰ ਰਹਿੰਦੇ ਨੇ। ਮੈਂ ਤਾਂ ਵੈਸੇ 18 19 ਸਾਲ ਹੋ ਗਏ, ਮੈਂ ਤਾਂ ਅੱਡ ਆ ਜੀ।
ਛੋਟੇ ਭਰਾ ਨੂੰ ਫੋਨ ਕਰ ਲਿਆ, ਉਹ ਕਹਿੰਦਾ ਮੇਰੇ ਕੋਲ ਤਾਂ ਹੈ ਨਹੀਂ ਕੁਝ ਵੀ।
ਫਿਰ ਮੈਂ ਕੀ ਕਰਾਂ ਸਰ?
ਨਹੀਂ, ਮੁੰਡਾ ਤਾਂ ਤੂੰ ਹੀ ਆ ਭਰਾ, ਹੁਣ ਤਾਂ ਛੱਡ, ਤੂੰ ਆਪਣੀ ਦੱਸ।
ਮੁੰਡਾ ਜੀ ਜਦੋਂ ਮੈਂ ਤੁਹਾਨੂੰ ਕੀ ਦੱਸਾਂ ਸਰ, ਮੈਂ ਤਾਂ 20 ਸਾਲ ਤੋਂ ਅਲੱਗ ਹਾਂ।
20 ਸਾਲ ਤੋਂ ਲੱਗ ਗਿਆ।
ਮੈਂ ਤਾਂ ਪਹਿਲਾਂ ਵੀ ਆਪਰੇਸ਼ਨ ਹੋਇਆ ਚੋਲੇ ਦਾ ਇਹਨਾਂ ਦਾ, ਉਦੋਂ ਵੀ 10,000 ਰੁਪਏ ਫੜ ਕੇ ਦਿੱਤਾ ਗਿਆ।
ਉਮਰ ਕਿੰਨੀ ਤੁਹਾਡੀ?
ਹੁਣ ਤਾਂ ਮੈਂ ਉਹ ਦਾਰੀ ਜਾਂਦਾ ਗਾ 2-2000 ਰੁਪਏ ਮਹੀਨਾ ਕਰਕੇ।
ਤੁਹਾਡੀ ਉਮਰ ਕਿੰਨੀ?
ਹੈ ਜੀ?
ਉਮਰ ਕਿੰਨੀ ਤੁਹਾਡੀ? ਉਮਰ ਕਿੰਨੀ ਤੁਹਾਡੀ?
ਮੇਰੀ ਉਮਰ 44 ਸਾਲ ਹੈ ਜੀ।
44 ਸਾਲ। 44 ਚੋਂ 16 ਕੱਢ ਦੋ, ਕਿੰਨੇ ਰਹਿ ਗਏ?
ਸਰ ਗੱਲ ਤਾਂ ਦੱਸੋ ਜੀ।
28 ਕੁ ਸਾਲ ਰਹਿ ਗਏ ਨਾ।
ਹਾਂਜੀ।
28 ਦਾ ਹੀ ਮੁੱਲ ਮੋੜ ਦੇ ਮਾਂ ਦਾ, ਬਾਕੀ ਮੈਂ ਮੋੜ ਦਿੰਦਾ।
ਸਰ ਮੈਂ ਤਾਂ ਤੁਹਾਨੂੰ ਪਹਿਲਾਂ ਸਿਆਣਾ ਜੀ, ਮੈਂ ਤਾਂ ਆਪ ਪ੍ਰਾਈਵੇਟ ਨੌਕਰੀ ਕਰਦਾ ਹਾਂ। 10,000 ਫੜ ਤਾਂ ਉਹ ਵੀ 2000 ਕਰਕੇ ਮੋੜੀ ਜਾਂਦਾ ਮੈਂ।
ਨਹੀਂ, ਮੈਂ ਤਾਂ ਪੁੱਛਿਆ ਨਾ, ਮੈਨੂੰ 16 ਸਾਲ ਹੋ ਗਏ, 20 ਸਾਲ ਹੋ ਗਏ ਅਲੱਗ ਹੋਏ ਮਾਂ ਤੋਂ। ਮੈਂ ਕਿਹਾ ਚੱਲ ਬਾਕੀ 28 ਦਾ ਮੁੱਲ ਮੋੜ ਦੇ ਜਿਹੜੇ ਜਿਹੜੇ ਰਹੇ ਆ, ਬਾਕੀ ਮੈਂ ਮੋੜ
ਹਾਂਜੀ। ਪਤਾ ਜੀ ਕਿਉਂ, ਜਿਹਦੇ ਨਾਲ ਰਹਿੰਦੇ ਨੇ ਇਹ ਸਾਰਾ ਦਿਨ, ਉਹ ਵੀ ਹੱਥ ਚੱਕਾ ਛੱਡ ਗਿਆ, ਹੁਣ ਮੈਂ ਕੀ ਕਰੂੰਗਾ ਜੀ।
ਉਹ ਭਰਾ ਜੰਮਿਆ ਤਾਂ ਤੇਰੀ ਮਾਂ ਨੇ ਤੈਨੂੰ ਵੀ ਹੈਗਾ। ਹੁਣ ਉਹ ਕਹਿੰਦਾ ਉਹ ਦੇਖੇ, ਤੁਸੀਂ ਕਹਿੰਦਾ ਉਹ ਦੇਖੇ, ਇਹ ਤਾਂ ਰੁਲ ਗਈ ਵਿੱਚ।
ਨਹੀਂ ਹੋਰ ਕੀ ਜੀ, ਫਿਰ ਉਹ ਤਾਂ ਇਹਨਾਂ ਦਾ ਆਪਦਾ ਹੀ ਕਰਮ ਨੇ ਨਾ ਜੀ ਇਹ। ਜਦੋਂ ਅਸੀਂ ਸਮਝਾਉਂਦੇ ਸੀ ਉਦੋਂ ਤਾਂ ਸਮਝਦੇ ਨਹੀਂ ਸੀਗੇ। ਹੁਣ ਤੁਸੀਂ ਤਾਂ ਇੱਕ ਫੋਨ ਇੱਕ ਗੱਲ ਸੁਣ ਕੇ ਤੁਸੀਂ ਉਹ ਕਰੀ ਜਾਂਦੇ ਹੋ।
ਅੱਜ ਜਵਾਕ ਆਪਣੀ ਮਾਂ ਦਾ ਕਰਮ ਦੱਸ, ਕਹਿੰਦਾ ਇਹਦੇ ਕਰਮ ਨੇ ਮਾਂ।
ਪਤਾ ਜੀ ਗੱਲ ਕੀ ਹੈ, ਤੁਹਾਨੂੰ ਨਹੀਂ ਪਤਾ ਸਾਡੇ ਘਰ ਦੀ ਕਹਾਣੀ ਦਾ। ਜਿਹੜੇ ਆਂਢੀ ਗੁਆਂਢੀ ਉਹਨਾਂ ਨੂੰ ਪੁੱਛੋ ਕਿ ਤੁਹਾਨੂੰ ਆਪੇ ਦੱਸ ਦੇਣਗੇ ਸਾਰੇ ਜਾਣੇ।
ਮੈਨੂੰ ਤਾਂ ਇੰਨਾ ਕੁ ਪਤਾ ਹੈ।
ਜਿੱਥੇ ਹੀ ਜਾਣ ਨੂੰ ਅਸੀਂ ਰੋਕਦੇ ਹਾਂ ਉੱਥੇ ਰੋਕਦੇ ਨਹੀਂ। ਕਦੇ ਕਦੇ ਜਵਾਕ ਖੜਾ ਇਹਨੇ ਪੁੱਛ ਕੇ, ਮੇਰੀ ਗੱਲ ਸੁਣੋ, ਮੇਰਾ ਮੁੰਡਾ 20 ਸਾਲ ਦਾ ਹੋ ਗਿਆ।
ਮੈਂ
ਦੇਖੋ ਯਾਰ, ਇਹ ਮੁੰਡਾ ਕਹਿੰਦਾ ਮੇਰੀ ਮਾਂ ਮਾੜੀ ਹੈ, ਪਰ ਮੈਂ ਤਾਂ ਛੋਟਾ ਹੁੰਦੇ ਤੋਂ ਇਹ ਸੁਣ ਕੇ ਵੱਡਾ ਹੋਇਆ ਕਿ ਲੱਖ ਮਾਂ-ਬਾਪ ਮਾੜੇ ਹੋਣ, ਉਹਨਾਂ ਨਾਲ ਕਦੀ ਵੀ ਐ ਨਹੀਂ ਕਰੀਦਾ ਜੋ ਇਹ ਬੰਦਾ ਕਰ ਰਿਹਾ। ਹਾਲਾਂਕਿ ਮਾਤਾ ਜੀ ਦੇ ਘਰ ਦੀ ਇਨਕੁਆਇਰੀ ਵੀ ਪਹਿਲਾਂ ਨਹੀਂ ਪਾਸ ਹੋਈ। ਹੁਣ ਪਹਿਲੇ ਮੁੰਡੇ ਨਾਲ ਕੀ ਗੱਲਬਾਤ ਹੋਈ ਉਹ ਸੁਣ ਲਓ।
ਹੈਲੋ।
ਹੈਲੋ, ਹਾਂਜੀ ਬ੍ਰਦਰ, ਅਮਨ ਜੀ ਬੋਲ ਰਹੇ ਹੋ?
ਹਾਂਜੀ। ਹਾਂਜੀ।
ਬ੍ਰਦਰ, ਮੈਂ ਨਾ ਲੁਧਿਆਣੇ ਤੋਂ Anmol Kwatra ਬੋਲ ਰਿਹਾ।
ਹਾਂਜੀ ਹਾਂਜੀ ਸਰ।
ਤੁਹਾਡੀ ਨਾ ਮਦਰ ਮੇਰੇ ਕੋਲ ਬੈਠੇ ਨੇ, ਮਨਜੀਤ ਕੌਰ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਜੋਬ ਕਰਦਾ ਗਾ ਜੀ।
ਔਰ ਸਰਕਾਰੀ ਜੋਬ ਕਰਦੇ ਹੋ?
ਨਹੀਂ ਜੀ, ਨਹੀਂ ਨਹੀਂ ਨਹੀਂ, ਮੈਂ ਤਾਂ ਹਾਂਜੀ ਫੈਕਟਰੀ 'ਚ ਹੈ ਜੀ।
ਪ੍ਰਾਈਵੇਟ ਕਰਦੇ ਹੋ? ਤੁਹਾਡੀ ਨਾ ਮਦਰ ਦੇ ਆਪਰੇਸ਼ਨ ਹੋਣਾ ਯਾਰ, ਟੋਟਲ 1,30,000 ਦਾ ਖਰਚਾ ਹੈ। ਤੁਸੀਂ ਕੁਝ ਕਰੋਗੇ ਵਿੱਚੋਂ?
ਹਾਂਜੀ। ਨਹੀਂ ਜੀ, ਇਸ ਤਾਂ ਪਹਿਲਾਂ ਹੁਣ ਚੂਲਾ ਪੈ ਕੇ ਹਟਿਆ ਗਿਆ ਜੀ, ਉਦੋਂ ਲਾਏ ਨੇਗੇ ਪੈਸੇ, ਹੁਣ ਤਾਂ ਹਲੇ ਉਹੀ ਨਹੀਂ ਉਤਰੇ ਸਾਡੇ ਕੋਲੋਂ ਤਾਂ ਜੀ ਹਲੇ।
ਕਿੰਨੇ ਕੁ ਪੈਸੇ ਲਾਏ ਸੀ ਚੂਲੇ ਤੇ?
ਚੂਲੇ ਤੇ ਉਦੋਂ ਲੱਗਿਆ ਗਿਆ ਜੀ ਇਹਨਾਂ ਦਾ 33,000 ਰੁਪਇਆ ਲੱਗਿਆ ਗਿਆ ਜੀ।
ਅੱਛਾ, ਤੁਸੀਂ ਕਮਾਉਂਦੇ ਕਿੰਨਾ ਮਹੀਨੇ ਦਾ?
12,000 ਜੀ।
ਤੇ ਤੁਹਾਡਾ ਦੂਜਾ ਭਰਾ ਕੀ ਕਰਦਾ?
ਉਹ ਵੀ ਜੌਬ ਕਰਦਾ ਹੈਗਾ ਜੀ।
ਉਹ ਸਰਕਾਰੀ ਜੌਬ ਕਰਦਾ?
ਨਹੀਂ ਸਰ, ਉਹ ਵੀ ਪ੍ਰਾਈਵੇਟ ਕਰਦੇ ਨੇ।
ਉਹ ਕੀ ਕਰਦਾ?
ਆਪਣੇ ਕਾਰਾਂ ਵਾਲੇ ਸ਼ੋਰੂਮ 'ਚ ਨੇ ਜੀ।
ਅੱਛਾ, ਆਂਟੀ ਕਹਿੰਦੇ ਸੀ ਕਿ ਜਿਹੜਾ ਉਹ ਪਹਿਲਾਂ ਆਪਰੇਸ਼ਨ ਕਰਾਇਆ ਸੀਗਾ, ਮੁਹੱਲੇ ਵਾਲਿਆਂ ਨੇ ਇਕੱਠਾ ਕਰਾਇਆ ਸੀ ਕੁਝ ਪੈਸੇ।
ਮੇਰੀ ਗੱਲ ਕਰਵਾਓ ਜੀ ਮੰਮੀ ਨਾਲ, ਜਾਂ ਤਾਂ ਸਪੀਕਰ ਫੋਨ ਤੇ ਲਾ ਕੇ ਗੱਲ ਕਰੋ ਮੇਰੇ ਸਾਹਮਣੇ।
ਸਪੀਕਰ ਔਨ ਹੀ ਹੈਗਾ ਲੋ।
ਹਾਂ ਅਮਨ, 8000 ਤਾਂ ਤੇਰੀ ਮਾਮੀ ਨੇ ਦਿੱਤਾ ਸੀ ਤੇ 3500 ਰੁਪਇਆ ਅੱਗੇ ਦੇ ਕੇ 2000 ਜੀਤ ਕਰਨ ਦਿੱਤਾ, 3000 ਉਮਾ ਨੇ ਭੇਜਿਆ ਸੀ ਪੁੱਤ। ਵੀ ਤੁਸੀਂ ਦੱਸੋ ਨਾ ਵੀ ਤੈਂ ਕਿੰਨੇ ਦਿੱਤੇ ਤੇ ਤੁਹਾਨੂੰ ਪੁੱਛਦੇ ਨੇ ਵੀ ਤੁਸੀਂ ਕਿੰਨੇ ਪੈਸੇ ਲਾਏ ਤੇ ਉਹ।
10,000 ਰੁਪਇਆ ਮੈਂ ਦਿੱਤਾ ਸੀ, 10,000 ਮੰਮੀ ਨੇ ਦਿੱਤਾ, 5000 ਮੰਮੀ ਨੇ ਦਿੱਤਾ।
ਉਹ ਯਾਰ, ਹੁਣ ਮੈਂ ਆਪਸ ਚ ਦੋ ਚਾਰ ਚਾਰ ਹੁਣ ਮਾਂ ਨੂੰ।
ਦੱਸੋ ਹੁਣ ਐਸੇ ਕੇਸ ਦੇ ਵਿੱਚ ਅਸੀਂ ਕੀ ਕਰੀਏ? ਔਰ ਜਿਹੜੀ ਮਾਤਾ ਜੀ ਦੇ ਜਦੋਂ ਅਸੀਂ ਘਰ ਦੀ ਇਨਕੁਆਇਰੀ ਕਰਾਈ, ਉਹ ਵੀਡੀਓ ਇਹ ਆਈ ਆ, ਉਹ ਇਹ ਸੁਣ ਲਓ।
ਪੁੱਤਰ ਜੀ ਸਤਿ ਸ਼੍ਰੀ ਅਕਾਲ। ਪੁੱਤਰ ਜੀ, ਕੇਸ ਰੀਡ ਕਰਨ ਗਏ ਸੀਗੇ ਜੀ। ਪੁੱਤਰ ਜੀ ਸਤਿ ਸ਼੍ਰੀ ਅਕਾਲ। ਪੁੱਤਰ ਜੀ, ਕੇਸ ਰੀਡ ਕਰਨ ਗਏ ਸੀਗੇ ਜੀ, ਤੇ ਇਹ ਮਾਈ ਕੋਲੇ 5 ਲੱਖ ਵਾਲਾ ਕਾਰਡ ਤਾਂ ਹੈਗਾ ਜੀ, ਇਹ ਕਹਿੰਦੀ ਚੱਲਦਾ ਨਹੀਂ ਹੈਗਾ। ਪਹਿਲਾਂ ਜੀ ਡਿੱਗ ਕੇ ਚੂਲੇ ਤੇ ਸੱਟ ਵੱਜੀ ਸੀ, ਉਹਦਾ ਚਲੋ ਆਂਢੀਆਂ ਗੁਆਂਢੀਆਂ ਨੇ ਇਕੱਠੇ ਹੋ ਕੇ ਕਰਾਤਾ ਜੀ। ਤੇ ਹੁਣ ਇਹਦੇ ਗੋਡਿਆਂ 'ਚ ਗੋਡੇ ਪੈਣੇ ਨੇ ਤੇ ਗੋਡਿਆਂ ਦਾ ਖਰਚਾ ਮੈਨੂੰ ਲੱਗਦਾ ਹੋਊਗਾ ਲੱਖ 1.5 ਲੱਖ ਰੁਪਇਆ ਜੀ ਦੋਨਾਂ ਦਾ। ਤੇ ਇਹਦੇ ਮੁੰਡੇ ਨੇ ਜੀ ਦੋ ਵਧੀਆ ਕੰਮ ਕਰਦੇ ਆ ਜੀ, ਵਧੀਆ ਕਾਰੋਬਾਰ ਆ ਉਹਨਾਂ ਦਾ। ਦੋਨਾਂ ਨੇ ਦੁਕਾਨਾਂ ਕਰ ਰੱਖੀਆਂ ਜੀ ਤੇ ਮੁੰਡੇ ਆਪ ਬਾਹਰ ਕੰਮ ਕਰਦੇ ਨੇ ਜੀ ਦੋਨੇ। ਇਹਦੇ ਘਰ ਵਾਲਾ ਵੀ 10-15 ਹਜ਼ਾਰ ਰੁਪਇਆ ਕਮਾਉਂਦਾ ਜੀ, ਪਰ ਇਹਦੀ ਹੈਲਪ ਕਰਨ ਨੂੰ ਕੋਈ ਨਹੀਂ ਤਿਆਰ ਹੈਗਾ ਜੀ। ਮੁੰਡੇ ਨੇ ਤਾਂ ਜਵਾਬ ਦਿੱਤਾ ਵੀ ਸਾਡੇ ਕੋਲ ਕੋਈ ਪੈਸਾ ਹੈ ਨਹੀਂ ਗਾ ਜੀ। ਤੇ ਇਹਦੀ ਬੈਕਗ੍ਰਾਉਂਡ ਵਧੀਆ ਨਹੀਂ ਸੀਗੀ ਜੀ, ਤਾਂ ਕਰਕੇ ਇਹਦੇ ਘਰ ਦੇ ਇਹਨੂੰ ਨਾ ਫੋਲੋ ਨਹੀਂ ਕਰਦੇ ਹੈਗੇ ਜੀ, ਚੰਗਾ ਨਹੀਂ ਸਮਝਦੇ ਹੈਗੇ। ਤਾਂ ਜੇ ਤਾਂ ਕਾਰਡ ਦੇ ਚੱਲ ਕੇ ਕਾਰਡ ਤੇ ਹੁੰਦਾ ਜੀ ਕੰਮ ਤਾਂ ਕਰਾ ਦਿਓ, ਨਹੀਂ ਤਾਂ ਕੇਸ ਇਹ ਫੇਲ ਹੈਗਾ ਜੀ, ਨੀਡ ਹੀ ਨਹੀਂ ਹੈਗਾ, ਇਹਦੀ ਹੈਲਪ ਨਹੀਂ ਬਣਦੀ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਇਹਦੇ ਰਹਿਣੀ ਸਹਿਣੀ ਤੇ ਇਹਦਾ ਬੋਲ ਬਾਣੀ ਦਾ ਬਹੁਤ ਫਰਕ ਹੈਗਾ ਜੀ। ਤੇ ਬੱਚੇ ਤਾਂ ਇਹਨੂੰ ਚੰਗਾ ਹੀ ਜਮਾਂ ਹੀ ਚੰਗਾ ਸਮਝਦੇ ਜੀ। ਘਰ ਵਾਲੇ ਨੂੰ 20 ਸਾਲ ਹੋ ਗਏ ਜੀ, ਇਹਨੇ ਬੁਲਾਇਆ ਨਹੀਂ ਜੀ ਆਪਦੇ ਨੂੰ। ਇਹ ਬਾਹਰ ਹੀ ਤੁਰਦੀ ਫਿਰਦੀ ਰਹਿੰਦੀ ਆ ਬਸ, ਘਰੇ ਤਾਂ ਬਹਿੰਦੀ ਨਹੀਂ ਟਿਕ ਕੇ ਜੀ। ਪਹਿਲੇ ਦਿਨੋਂ ਰੈਪੂਟੇਸ਼ਨ ਇਹਦਾ ਵਧੀਆ ਨਹੀਂ ਸੀਗਾ ਜੀ ਬਾਈ। ਕਾਰਡ ਦੇ ਉੱਤੇ ਹੈਲਪ ਹੁੰਦੀ ਆ ਤਾਂ ਕਰਾ ਦਿਓ, ਨਹੀਂ ਰਹਿਣ ਦਿਓ। Thank you ਬਾਈ।
ਦੱਸੋ ਹੁਣ ਇਸ ਕੇਸ ਤੇ ਬੰਦਾ ਕੀ ਕਰੇ? ਘਰ ਦੀ ਇਨਕੁਆਇਰੀਆਂ ਜਿਹੜੀਆਂ ਉਹ ਘਰ ਦੇ ਗੁਆਂਢੀ ਕਹਿੰਦੇ ਨੇ ਜੀ ਮਾਤਾ ਜੀ ਠੀਕ ਨਹੀਂ ਹੈਗੇ, ਉਹ ਮਾਤਾ ਦੀ ਔਲਾਦ ਕਹਿੰਦੀ ਹੈ ਕਿ ਅਸੀਂ ਹੈਲਪ ਕਰਨੀ ਨਹੀਂ, ਤੇ ਮਾਤਾ ਦੇ ਗੋਡੇ ਪੈਣੇ ਨੇ 1,30,000 ਦੇ, 65-65 ਹਜ਼ਾਰ ਰੁਪਏ ਦਾ ਇੱਕ ਗੋਡਾ ਹੈ, 1,30,000 ਦੇ ਗੋਡੇ ਨੇ। ਹੁਣ ਇਸ ਬਜ਼ੁਰਗ ਨੂੰ ਤੜਪਣ ਦਈਏ ਜਾਂ ਇਹਦੀ ਹੈਲਪ ਕਰੀਏ, ਇਹ ਤੁਸੀਂ ਦੱਸੋ ਸਾਰੇ ਕਮੈਂਟ ਕਰਕੇ, ਕਿਉਂਕਿ ਇਦਾਂ ਦੇ ਕੇਸ 'ਚ ਮੈਂ ਕਨਫਿਊਜ਼ ਹੋ ਜਾਂਦਾ ਕਿ ਕੀ ਕੀਤਾ ਜਾਵੇ। ਔਲਾਦ ਹੁੰਦੀ ਹੋਈ ਵੀ ਨਾ ਹੁੰਦਿਆਂ ਵਾਂਗੂ ਬਣ ਰਹੀ ਹੈ ਔਰ ਮਾਤਾ ਇਸ ਟਾਈਮ ਦਰਦ ਨਾਲ ਤੜਪ ਰਹੀ ਹੈ, ਮਾਤਾ ਕੋਲ ਤੁਰਿਆ ਨਹੀਂ ਜਾ ਰਿਹਾ, ਗੋਡਿਆਂ ਦੀ ਕੰਡੀਸ਼ਨ ਇੰਨੀ ਖਰਾਬ ਹੈ। ਮੈਂ ਵੀਡੀਓ ਦੇਖਣ ਵਾਲੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਇਹ ਮਾਤਾ ਜੀ ਦਾ ਆਪਰੇਸ਼ਨ ਹੋਣਾ ਚਾਹੀਦਾ ਕਿ ਨਹੀਂ, ਤੁਸੀਂ ਦੱਸੋ ਕਮੈਂਟ ਕਰਕੇ। ਔਰ ਜੇ ਕੋਈ ਇਹ ਮਾਤਾ ਜੀ ਦੀ ਮਦਦ ਕਰਨਾ ਚਾਹੁੰਦਾ ਹੈ ਤਾਂ 1,30,000 ਦਾ ਖਰਚਾ ਹੈ, ਗੋਡੇ ਪੈਣੇ ਨੇ ਮਾਤਾ ਦੇ ਦੋ। ਔਰ ਜੇ ਕੋਈ ਮਦਦ ਕਰ ਸਕਦਾ ਹੈ ਤਾਂ ਜਰੂਰ ਸਾਡੇ ਨੰਬਰਾਂ ਤੇ ਸੰਪਰਕ ਕੀਤਾ ਜਾਵੇ। ਰਿਕਾਰਡਿੰਗਾਂ ਜਿਹੜੀ ਤੁਸੀਂ ਦੋਨੋਂ ਮੁੰਡਿਆਂ ਦੀ ਸੁਣੀ, ਆਲਦੋ ਮੈਂ ਮੁੰਡਿਆਂ ਨੂੰ ਵੀ ਗਲਤ ਤਾਂ ਨਹੀਂ ਠਹਿਰਾ ਰਿਹਾ, ਗਲਤ ਮੈਂ ਇਸ ਲਈ ਠਹਿਰਾ ਰਿਹਾ, ਉਹ ਕਹਿੰਦੇ ਜੀ ਮਾਂ ਸਾਡੀ ਠੀਕ ਨਹੀਂ ਹੈਗੀ। ਉਹ ਮਾਂ ਨੇ ਤੈਨੂੰ ਜਨਮ ਦਿੱਤਾ, ਵੱਡੀ ਕੀਤਾ, ਜੇ ਠੀਕ ਨਾ ਹੁੰਦੀ ਤਾਂ ਉਹਨੂੰ ਜਨਮ ਹੀ ਨਾ ਦਿੰਦੀ।
ਉਹਨੇ ਕਿਉਂ ਤੁਹਾਨੂੰ ਜਨਮ ਦੇਤਾ? ਪਰ ਚਲੋ ਹੁਣ ਮੁੰਡਿਆਂ ਦਾ ਕੀ ਰੋਲ ਹੈ, ਮੁੰਡੇ ਕਿਉਂ ਕਹਿ ਰਹੇ ਨੇ ਮਾਂ ਸਾਡੀ ਗਲਤ ਹੈ, ਇਹ ਮੈਨੂੰ ਨਹੀਂ ਪਤਾ। ਮੁੰਡਿਆਂ ਦੀ ਜਿਹੜੀ ਸਟੋਰੀ ਮੈਂ ਸੁਣੀ ਆ, ਉਹ ਤਾਂ ਮਾਂ ਤੋਂ ਆਪਣੀ ਬਹੁਤ ਦੁਖੀ ਨੇ। ਉਹ ਤਾਂ ਭਾਵੇਂ ਕਹਿੰਦੇ ਸਾਡੇ ਵੱਲੋਂ ਤਾਂ ਭਾਵੇਂ ਮਰ ਜਾਵੇ, ਸਾਨੂੰ ਤਾਂ ਕੋਈ ਟੈਨਸ਼ਨ ਨਹੀਂ, ਪਰ ਉਹ ਮਾਂ ਫਿਰ ਵੀ ਮਾਂ ਹੈ ਯਾਰ। ਘਰ 'ਚ ਦਿੱਕਤਾਂ ਹੁੰਦੀਆਂ ਰਹਿੰਦੀਆਂ ਨੇ, ਹਰ ਕਿਸੇ ਦੇ ਘਰ 'ਚ ਦਿੱਕਤਾਂ ਹੁੰਦੀਆਂ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਮਾਂ-ਬਾਪ ਮਾੜੇ ਹੋ ਗਏ। ਵੈਸੇ ਵੀ ਆਪਾਂ ਸੁਣ ਕੇ ਹੀ ਵੱਡੇ ਹੋਏ ਕਿ ਮਾਂ-ਬਾਪ ਲੱਖ ਮਾੜੇ ਹੋਣ, ਮਾਂ-ਬਾਪ ਨੂੰ ਮਾੜਾ ਨਹੀਂ ਕਹੀਦਾ, ਹਨਾ। ਇੱਕ ਆਪਣਾ ਫਰਜ਼ ਹੈ ਔਲਾਦ ਦਾ ਕਿ ਆਪਣੇ ਮਾਂ-ਬਾਪ ਨੂੰ ਰੋਟੀ ਤੱਕ ਤਾਂ ਦਿਓ, ਰੋਟੀ ਦਿਓ, ਕੱਪੜਾ ਦਿਓ, ਇਲਾਜ ਕਰਾਓ। ਇਹ ਤਾਂ ਬੇਸਿਕ ਨੈਸੈਸਿਟੀ ਹੈ ਨਾ ਜਿਹੜੀ ਤੁਹਾਡੀ ਦੇਣੀ ਹੈ। ਹਾਂ, ਜੇ ਤੁਹਾਡੀ ਕਿਸੇ, ਹੁਣ ਦੇਖੋ ਮੈਂ ਜੇ ਕਹਾਂ ਸਾਰੇ 100% ਮਾਂ-ਬਾਪ ਠੀਕ ਹੀ ਹੁੰਦੇ ਨੇ, ਇਹ ਵੀ ਕਿਤੇ ਨਾ ਕਿਤੇ ਕੋਈ ਜਾਇਜ਼ ਗੱਲ ਨਹੀਂ ਹੈਗੀ। ਕੁਝ ਮਾਂ-ਬਾਪਾਂ ਦੀਆਂ ਵੀ ਗਲਤੀਆਂ ਹੁੰਦੀਆਂ ਨੇ ਜਿਹਦੇ ਕਰਕੇ ਬੱਚਿਆਂ ਨੂੰ ਸਫਰ ਕਰਨਾ ਪੈਂਦਾ। ਪਰ ਯਾਰ 44 ਸਾਲ ਦਾ ਮੁੰਡਾ ਹੋਇਆ ਪਿਆ, ਮਾਂ ਵਿਚਾਰੀ ਧੱਕੇ ਖਾ ਰਹੀ ਹੈ, ਸਾਡੇ ਕੋਲ ਬੈਠੀ ਹੈ, ਗੋਡੇ ਪੈਣੇ ਨੇ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਤਾਂ ਬੜੇ ਲੋਕ ਇੱਥੇ ਆਏ ਹੋਏ ਨੇ ਜਿਹੜੇ ਆਪਣੀ ਇੱਥੇ ਮਦਦ ਲਈ ਆਏ ਹੋਏ ਨੇ। ਮੈਂ ਵੀਡੀਓ ਦੇਖਣ ਵਾਲੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਤਾਂ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇਸ ਮਾਂ ਦੀ ਮਦਦ ਹੋਣੀ ਚਾਹੀਦੀ ਹੈ ਕਿ ਨਹੀਂ, ਮੈਨੂੰ ਜ਼ਰੂਰ ਦੱਸਿਓ। ਤੁਹਾਡਾ ਇੱਕ ਇੱਕ ਕਮੈਂਟ ਮੈਂ ਪੜ੍ਹੂੰਗਾ ਔਰ ਮੈਂ ਇਕੱਲੇ ਇਕੱਲੇ ਕਮੈਂਟ ਦੀ ਬਹੁਤ ਇੱਜ਼ਤ ਕਰਦਾ। ਤੁਹਾਡਾ ਕੀ ਓਪੀਨੀਅਨ ਹੈ, ਤੁਸੀਂ ਕੀ ਸੋਚਦੇ ਹੋ ਕਿ ਇਸ ਮਾਤਾ ਦੀ ਹੈਲਪ ਹੋਣੀ ਚਾਹੀਦੀ ਹੈ ਕਿ ਨਹੀਂ? ਇਹਨਾਂ ਦੇ ਮਹੱਲੇ ਵਾਲਿਆਂ ਨੇ ਵੀ ਮਾਤਾ ਬਾਰੇ ਮਾੜਾ ਬੋਲਿਆ, ਇਹਨਾਂ ਦੇ ਮੁੰਡਿਆਂ ਨੇ ਵੀ ਮਾੜਾ ਬੋਲਿਆ, ਘਰ ਵਾਲੇ ਤੋਂ ਮਾਤਾ 20 ਸਾਲ ਤੋਂ ਅਲੱਗ ਰਹਿ ਰਹੀ ਹੈ। ਪਰ ਪਤਾ ਨਹੀਂ ਕਿਉਂ ਮੇਰਾ ਦਿਲ ਨਹੀਂ ਮੰਨ ਰਿਹਾ ਕਿ ਮਾਤਾ ਦਾ ਇਲਾਜ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਮਾਤਾ ਦਾ ਇਲਾਜ ਹੋਣਾ ਚਾਹੀਦਾ। ਉਹ ਮਾਂ ਹੈ ਯਾਰ, ਫਿਰ ਵੀ ਚਲੋ ਲੱਖ ਮਾੜੀ ਹੋਵੇ, ਪਰ ਇਸ ਟਾਈਮ ਉਹ ਤਕਲੀਫ 'ਚ ਹੈ, ਇਹਦੀ ਮਦਦ ਹੋਣੀ ਚਾਹੀਦੀ ਹੈ। ਜੇ ਕੋਈ ਵੀਰ ਭੈਣ ਇਹਨਾਂ ਦੀ ਮਦਦ ਕਰ ਸਕਦਾ ਹੈ ਤਾਂ ਸਾਡੇ ਵੀਡੀਓ ਦੇ ਉੱਪਰ ਜਿਹੜੇ ਨੰਬਰ ਦਿੱਤੇ ਹੋਏ ਨੇ ਉਹਦੇ ਤੇ ਸੰਪਰਕ ਕਰਕੇ ਮਾਤਾ ਜੀ ਦੀ ਹੈਲਪ ਜ਼ਰੂਰ ਕਰੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਾਡੀ ਲੋਕੇਸ਼ਨ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਬੈਠੇ ਹਾਂ। ਇੱਥੇ ਆ ਕੇ ਵੀ ਤੁਸੀਂ ਸੇਵਾ ਕਰ ਸਕਦੇ ਹੋ, ਸਾਡੀ ਟੀਮ ਦਾ ਹਿੱਸਾ ਬਣ ਸਕਦੇ ਹੋ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਕੇ ਵੀ ਪੁੰਨ ਖੱਟ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ।